ਨਾ ਨਾ ਭਾਈ ਬਣਾ ਨਾ।
ਨਹੀਂ, ਨਾ ਬਣਾਓ ਵੀਡੀਓ, ਨਾ ਬਣਾਓ।
ਭਾਜੀ
ਉਹ ਨਾ ਕਰੋ, ਨਾ ਕਰੋ, ਉਹ ਨਾ ਕਰੋ, ਇੱਕ ਮਿੰਟ, ਇੱਕ ਮਿੰਟ, ਉਹ ਨਾ ਕਰੋ, ਇੱਕ ਮਿੰਟ।
ਮੇਰੀ ਮੰਨ ਲਓ, ਮੈਨੂੰ ਆਪਣੇ ਕੋਲ ਰੱਖ ਲੈਣ।
ਉਹ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਉਹ ਮਾਰ ਕੇ ਗੋਲੀ।
ਉਹ ਵੱਜ ਗਈ ਇਹਨਾਂ ਨੂੰ, ਰਹਿਣ ਦਿਓ। ਆ ਹੁਣ ਵੱਜਣੀ ਇਹਨੂੰ ਆ ਬੈਠ। ਹੈਲੋ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਸਰ। ਸਰ, ਇੱਕ ਨਾ ਇੱਥੇ ਵਾਰਦਾਤ ਹੋਈ ਆ ਪੈਟਰੋਲ ਪੰਪ ਤੇ, ਅਹ ਇੱਕ ਬੰਦੇ ਦੀ ਸਰ ਡੈਥ ਹੋ ਗਈ ਹੈ, ਗੋਲੀ ਚੱਲੀ ਹੈ ਤੇ ਇੱਕ ਇੰਜਰਡ ਹੋਇਆ ਸਰ, ਭਾਰਤ ਪੈਟਰੋਲੀਅਮ ਹੀ ਉੱਥੇ ਮੌਕੇ ਤੇ ਹੀ ਹੈ ਸਰ।
ਉਹ ਉਹ ਫੇਰ ਮਾਰੀ ਭੈਣ।
ਜੀ ਸਰ, ਤੇ ਸਰ ਜੀ ਸਰ, ਜੀ sir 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 ਉਹ ਬਹੁਤ ਹੈ, ਇੱਕ ਮਿੰਟ, ਮੇਰੀ ਵਿੱਚ ਆਵਾਜ਼ ਆਉਂਦੀ।
ਕੱਟੀ ਗਈ ਫਿਰ ਵੀ।
ਕੋਈ ਨੀ, ਪਾੜ ਬਣਾਉਣਾ।
ਚਲੋ ਬਹੁਤ ਹੈ, ਹੋ ਗਈ।
ਨਹੀਂ, ਹੁਣ ਚਲੋ ਮਾੜਾ ਜਿਹਾ ਮੌਸਮ ਕਰਕੇ ਹੋਰ ਕੱਢਾਂ ਦਾ ਪਤਾ ਨਹੀਂ ਕਿੱਧਰ ਨੂੰ ਇਹ ਘੁੰਮ ਕਰਦੇ ਨਹੀਂ ਕੀ ਹੈ। ਹਰ ਆਪਣੀ ਸੇਫ ਸਾਈਡ ਹੁੰਦੀ ਆ।
ਹੂੰ। ਆ ਲਾਉਣ ਲੱਗੇ ਲਾ ਲਓ।
ਮੰਡੀ ਖੁੰਮਣ ਥਰੀਏਵਾਲ ਨਹਿਰ ਤੇ ਮੁਕਾਬਲਾ, ਇਸ ਸੰਬੰਧੀ ਜਾਣਕਾਰੀ ਚਾਹੁੰਦੇ ਆ ਜੀ।
ਤੇਰਾਂ ਚਾਰ ਨੂੰ ਅਹ, ਕਲੇਰ ਪੈਟਰੋਲ ਪੰਪ ਦੇ ਉੱਪਰ ਇੱਕ ਲੁੱਟ ਖੋਹ ਦੇ ਦੌਰਾਨ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ।
ਹਾਂਜੀ।
ਜਿਸ ਦੇ ਵਿੱਚ ਅ, ਪੈਟਰੋਲ ਪੰਪ ਦੇ ਇੱਕ ਕਰਮਚਾਰੀ ਗੌਤਮ ਦੀ ਮੌਤ ਹੋ ਗਈ ਸੀ ਤੇ ਅਮਿਤ ਨਾਂ ਦਾ ਕਰਮਚਾਰੀ ਜਿਹੜਾ ਉਹ ਜ਼ਖਮੀ ਹੋ ਗਿਆ ਸੀ, ਜਿਸ ਤੇ ਮਜੀਠੇ ਥਾਣੇ 'ਚ ਚੌਵੀ ਨੰਬਰ ਐਫ I R ਦਰਜ ਕੀਤੀ ਗਈ ਸੀ। ਉਸ ਦੀ ਅ, ਉਸ ਤੋਂ ਉਸ ਦਿਨ ਤੋਂ ਜਿਹੜੀ ਦੋਸ਼ੀਆਂ ਦੀ ਭਾਲ ਜਾਰੀ ਸੀ। ਅੱਜ ਐਸਐਚਓ ਸਾਹਿਬ ਨੂੰ ਖੁਫੀਆ ਇਤਲਾਹ ਮਿਲੀ ਕਿ ਜਿਹੜੇ ਮਤ- ਅ, ਉਕਤ ਦੋਸ਼ੀ ਨੇ ਉਹ ਅ, ਥਰੀਏਵਾਲ ਤੇ ਅ, ਭੰਗਾਲੀ ਕਲਾਂ ਦੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਕੋਈ ਵਾਰਦਾਤ ਕਰਨ ਦੇ ਸੰਬੰਧ ਵਿੱਚ, ਜਿਸ ਤੇ ਪੁਲਿਸ ਨੇ ਤੁ- ਤੁਰੰਤ ਘੇਰਾਬੰਦੀ ਕਰਕੇ ਨਾਕਾਬੰਦੀ ਕੀਤੀ ਹੈ ਤੇ ਜਦੋਂ ਇਹ ਮੋਟਰਸਾਈਕਲ ਆਇਆ ਨਾ, ਰੋਕਣ ਦੀ ਕੋਸ਼ਿਸ਼ ਦੇ ਦੌਰਾਨ ਇਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਹੈ। ਜਵਾਰਿੰਗ ਜਵਾਬੀ ਫਾਇਰਿੰਗ ਦੇ ਵਿੱਚ ਆਕਾਸ਼ਦੀਪ ਆਕਾਸ਼ਦੀਪ ਸਿੰਘ ਉਰਫ ਬੂਟਾ ਤੇ ਅਮਰਵੀਰ ਸਿੰਘ ਉਰਫ ਰਘੂ ਵਾਸੀ ਨੌਸ਼ਹਿਰਾ ਜਿਹੜੇ ਆ ਦੋਨੋਂ ਜ਼ਖਮੀ ਹੋ ਗਏ ਆ ਤੇ ਜਿਨ੍ਹਾਂ ਨੂੰ ਇਲਾਜ ਲਈ ਤੁਰੰਤ ਸਿਵਲ ਹਸਪੀਟਲ ਮਜੀਠਾ ਭੇਜ ਦਿੱਤਾ ਗਿਆ। ਅਗਲੀ ਜਿਹੜੀ ਜਾਂਚ ਆ ਉਹ ਜਾਰੀ ਹੈ।
ਸਰ, ਕਿੰਨੇ ਕੁ ਕਿੰਨੇ ਕੁ ਵਜੇ ਦਾ ਸਮਾਂ ਹੈ ਜੀ?
ਇਹਦਾ ਤਕਰੀਬਨ ਹੁਣ ਤੋਂ ਅੱਧਾ ਘੰਟਾ ਪਹਿਲਾਂ, ਜੋ ਵੀ ਹੁਣ ਜੋ ਸਮਾਂ ਆ ਉਹ ਤੋਂ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਜਿਹੜਾ ਇਹ ਇਹ ਇਨਸੀਡੈਂਟ ਹੋਇਆ, ਤਕਰੀਬਨ ਸਾਢੇ ਕੁ ਛੇ ਵਜੇ।
ਚਲੋ ਠੀਕ ਹੈ ਜੀ। ਇਹ
India Crime News, जुल्म के खिलाफ जंग। आप देख रहे हैं India Crime News.